ਰੁਪਈਆ ਲੱਗ ਗਿਆ। ਇਉਂ ਮੰਨ ਲਓ ਵੀ ਸੋਨੇ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਹੋਵੇ ਤੇ ਚਾਂਦੀ ਦੀ ਪਾਲਕੀ ਦੇ ਵਿੱਚ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਹੋਵੇ। ਸੋਨੇ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਹੋਵੇ ਤੇ ਚਾਂਦੀ ਦੀ ਪਾਲਕੀ ਦੇ ਵਿੱਚ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਹੋਵੇ ਤੇ ਪੱਚੀ ਤੀਹ ਲੱਖ ਰੁਪਏ ਦਾ ਆਪਾਂ ਉੱਪਰ ਚੰਦੋਆ ਲਾਇਆ ਹੋਵੇ, ਰੁਮਾਲਾ ਸਾਹਿਬ ਇੰਨਾ ਮਹਿੰਗਾ ਲਾਇਆ ਹੋਵੇ, ਤੇ ਸਾਧ ਸੰਗਤ ਜੀ, ਜੇਕਰ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਗੁਰਮਤਿ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਗੁਰਬਾਣੀ ਸੰਥਿਆ ਕਰਨ ਵਾਲਾ, ਗੁਰਮਤਿ ਦਾ ਪ੍ਰਚਾਰ ਕਰਨ ਵਾਲਾ ਸੋਨੇ ਵਰਗਾ ਗ੍ਰੰਥੀ ਸਿੰਘ ਨਹੀਂ ਨਾ, ਤੇ ਗੁਰੂ ਪਿਆਰੋ ਅਸੀਂ ਦਰਸ਼ਨ ਨਹੀਂ ਕਰ ਸਕਦੇ। ਆਖੋ ਸਤਨਾਮ। ਦਰਸ਼ਨ ਨਹੀਂ ਕਰ ਸਕਦੇ, ਅਸੀਂ ਅੰਦਰੋਂ ਨਹੀਂ ਜਾਗਾਂਗੇ, ਅੰਦਰੋਂ ਨਹੀਂ ਅਸੀਂ ਜਾਗ ਸਕਦੇ। ਫਿਰ ਤਾਂ ਅਸੀਂ ਉਸੇ ਤਰ੍ਹਾਂ ਹੀ ਵਹਿਮਾਂ ਭਰਮਾਂ 'ਚ, ਫੋਗਟ ਕਰਮ ਕਾਂਡਾਂ 'ਚ ਪੈ ਕੇ ਲੋਕਾਂ ਦੀ ਵਾਹ ਵਾਹ ਜ਼ਰੂਰ ਖੱਟ ਲਾਂਗੇ। ਸਾਧ ਸੰਗਤ ਜੀ, ਲੋਕਾਂ ਦੀ ਵਾਹ ਵਾਹ ਖੱਟ ਲਾਂਗੇ, ਦੁਨੀਆ ਦੀ ਵਾਹ ਵਾਹ ਖੱਟ ਲਾਂਗੇ, ਪਰ ਗੁਰੂ ਨਾਨਕ ਦੇ ਦਰ ਤੇ ਕਦੇ ਪ੍ਰਵਾਨ ਨਹੀਂ ਹੋਵਾਂਗੇ। ਕਿਉਂਕਿ ਜਿਹੜਾ ਖਜ਼ਾਨਾ ਮਹਾਰਾਜ ਜੀ ਸਾਨੂੰ ਦੇ ਕੇ ਗਏ ਆ, ਉਹ ਕੋਈ ਖੋਲ ਕੇ ਸੁਣਾਉਣ ਵਾਲਾ ਹੀ ਨਹੀਂ ਹੈ। ਆਖੋ ਸਤਨਾਮ। ਬਸ ਨਿਤਨੇਮ ਕੀਤਾ, ਅਰਦਾਸ ਬੇਨਤੀ ਕੀਤੀ, ਕਿਸੇ ਦੇ ਪੱਲੇ ਕੁਝ ਪਵੇ ਜਾਂ ਨਾ ਪਵੇ, ਕਿਸੇ ਦਾ ਭਲਾ ਹੋਵੇ ਜਾਂ ਨਾ ਹੋਵੇ, ਮੈਨੂੰ ਤਾਂ ਮੇਰੀਆਂ ਰੋਟੀਆਂ ਤੱਕ ਹੀ ਮਤਲਬ ਹੈ। ਆਖੋ ਸਤਨਾਮ।